ਲਓ ਵੀ ਮਿੱਤਰੋ, ਕਰੋ ਸ਼ੌਂਕ ਨਵੇਂ ਪਰਿੰਦੇ ਦਾ। ਵੇਖ ਕੇ ਜ਼ਰੂਰ ਦੱਸਿਓ ਵੀ ਹੈਗਾ ਕਿਹੜਾ ਵਾ ਤੇ ਕਿਹੜਿਆਂ ਚੋਂ ਇਹ, ਡੱਬ ਵਾਲਿਆਂ ਚੋਂ, ਗੋਲਡਰਾਂ ਚੋਂ ਕਿਹੜੇ, ਦੱਸਿਓ। ਇਹ ਹੈ ਜੀ ਪੂਰਾ ਰੰਗ ਢੰਗ ਇਹਦਾ। ਪਰ ਦਿਖਾਓ ਉਸਤਾਦ ਜੀ। ਇਹ ਹੈ ਜੀ ਇਹਦਾ ਪਰ। ਦੂਜਾ ਪਰ ਦਿਖਾਓ ਜੀ। ਪੰਜਾ ਦਿਖਾਓ ਉਸਤਾਦ ਜੀ। ਪੰਜੇ ਧੋ ਲੈਂਦੇ ਆ, ਹਨਾ। ਇਹ ਇਹਦੇ ਪੰਜੇ ਭਾਜੀ। ਤੇ ਪੂਰਾ ਰੰਗ ਦਿਖਾ ਦਿਓ ਇੱਕ ਵਾਰ ਮੇਰੇ। ਇਹ ਹੈ ਜੀ ਇਹਦਾ ਪੂਰਾ ਰੰਗ। ਲਓ ਜੀ ਮਿੱਤਰੋ, ਕਰੋ ਸ਼ੌਂਕ ਇੱਕ ਹੋਰ ਜਾਨਵਰ ਦਾ। ਇਹ ਆ ਭਾਊ ਆਪਣਾ ਤਸਵੀਰ ਸਿੰਘ, ਤੇ ਜਿਹੜੇ ਇਹਦੇ ਕੋਲ ਜਾਨਵਰ ਨੇ, ਇਹ ਵੀ ਤਸਵੀਰਾਂ ਹੀ ਨੇ ਬਈ। ਦੱਸਿਓ ਵੇਖ ਕੇ ਕਿੱਦਾਂ ਲੱਗੇ, ਤੇ ਵੇਖ ਕੇ ਦੱਸੋ ਜਾਨਵਰ ਦੀ ਤੁਹਾਨੂੰ ਵਿੱਚ ਵਾਲੀ ਬਿੰਦੀ ਕਿੱਦਾਂ ਦੀ ਲੱਗ ਰਹੀ ਹੈ, ਹੈ ਸਿਰਾ ਕਿ ਨਹੀਂ? ਜਿਹੜੇ ਕਹਿੰਦੇ ਨਾ ਨਿੱਕੀ ਜਿਹੀ ਬਿੰਦੀ ਹੋਵੇ ਤੇ ਓਨਾ ਹੀ ਡੁੱਬਦਾ, ਆਹ ਉਹ ਜਾਨਵਰ ਹੈ ਜੀ। ਪਾਰ ਦਾ ਜਾਨਵਰ ਆ ਤੇ ਤੁਹਾਡੇ ਵਾਸਤੇ ਸਪੈਸ਼ਲ ਆਏ ਆ ਅੱਜ। ਅੱਗੇ ਤਾਂ ਸ਼ੌਂਕ ਕਰਕੇ ਗਏ ਆਂ, ਸ਼ਾਮਾਂ ਦਾ ਟਾਈਮ ਸੀ ਤੇ ਵੈਸੇ ਆਹ ਵੀਡੀਓ ਨਹੀਂ ਬਣਨੀ। ਤੇ ਵੇਖ ਕੇ ਜ਼ਰੂਰ ਦੱਸਿਓ। ਦੂਜੀ ਅੱਖ ਦਾ ਸ਼ੌਂਕ ਕਰੋ ਮੇਰੇ ਵੀਰ। ਬਾਕੀ ਮਿੱਤਰੋ, ਕਬੂਤਰੀ ਜਿਹੜੇ ਵੀਰ ਨੇ ਹੱਥ 'ਚ ਫੜੀ ਆ, ਇਹੀ ਦੱਸ ਸਕਦਾ। ਇੰਨੀ ਮੁਲਾਇਮ ਤੇ ਇੰਨੀ ਪਿਓਰਟੀ 'ਚ ਕਬੂਤਰੀ ਮੈਂ ਕਦੇ ਨਹੀਂ ਵੇਖੀ। ਦੂਜਾ ਕਰਾਓ ਸ਼ੌਂਕ ਪੱਲੇ ਦਾ ਵੀਰ। ਵੇਖੋ ਜਾਨਵਰ ਦੇ ਵੀਰ ਜੀ ਪੱਲੇ, ਪੱਲੇ ਚੜ੍ਹਿਆ ਹੁੰਦਾ ਜਾਨਵਰ ਦਾ, ਲਾ ਦਿਆ ਕਰ ਕੋਈ ਨਹੀਂ। ਤੇ ਦੂਜਾ ਸ਼ੌਂਕ ਕਰੋ ਪੱਲੇ ਦਾ ਜੀ। ਤੇ ਕਰਾਓ ਇਹ ਦੁੰਬ ਦਾ ਤੇ ਪੰਜਿਆਂ ਦਾ। ਪੰਜੇ ਦਿਖਾਓ ਮੇਰੇ ਵੀਰ। ਇਹ ਤਸਵੀਰ ਸਰ ਕਬੂਤਰੀ, ਕਬੂਤਰ ਆੜਾ? ਆੜਾ ਕਬੂਤਰ, ਕਬੂਤਰੀ। ਇਹ ਕਬੂਤਰ ਏ ਮਿੱਤਰੋ, ਇਹ ਬਹੁਤ ਪੁਰਾਣੀ ਕਬੂਤਰੀ ਇਹਨਾਂ ਕੋਲ ਪਾਰ ਦੀ ਹੈ ਜੀ। ਲਓ ਜੀ ਮਿੱਤਰੋ, ਕਰੋ ਹਾਂ ਸ਼ੌਂਕ ਜਰਾ ਕਬੂਤਰ ਦਾ, ਦੱਸਿਓ ਹੋਏ ਪੈਸੇ ਵਸੂਲ ਕਿ ਨਹੀਂ ਭਲਾ?
45, 48, 45 ਤੋਂ ਵੱਧ ਲੱਗਦਾ ਹੀ ਨਹੀਂ।
ਕਰੋ ਇਹਦੀ ਅੱਖ ਦਾ ਸ਼ੌਂਕ ਪਹਿਲਾਂ। ਤੇ ਦੱਸਿਓ ਹਾਂ ਵੇਖ ਕੇ ਜਰਾ ਕਿਹੜੀ ਨਸਲ ਦਾ ਇਹ, ਕੀ ਹਿਸਾਬ ਕਿਤਾਬ ਇਹਦਾ। ਦੂਜੀ ਅੱਖ ਦਿਖਾਓ ਉਸਤਾਦ ਜੀ।
ਹਾਂ, ਝੋਟੀ ਮਿਲਦੀ ਦੂਜੇ ਸੂਏ ਇੱਕ ਤੇ ਵੇਹਨੇ ਜੇ ਬਣ ਗਈ ਗੱਲ ਤਾਂ। ਝੋਟੀ ਦੂਜੇ ਸੂਏ ਵੇਖਾਂ।
ਲਓ ਜੀ ਮਿੱਤਰੋ, ਇਹ ਇਹਦੀ
ਚਲੋ, ਇਹਦੀ ਮਾਂ ਵੀ ਅੱਗੇ ਕੋਟ ਕੋਟ ਚੋਂਦੇ ਨੇ, ਕੁੜੀ ਆ ਵੀ ਤੇ ਇਹਦਾ ਵੀ ਉਹ ਹਾਲ ਹੀ ਆ।
ਪੂਰਾ ਪਰ ਫੁੱਲਿਆ।
ਉਸ ਤਰ੍ਹਾਂ ਹੀ ਹੱਥ ਲਾਉਂਦੇ ਨੇ ਛਿੱਟਾਂ ਨਾਲ ਛੜੀਆਂ ਮਾਰ।
ਉਸਤਾਦ ਜੀ, ਕਿੰਨਾ ਪੁਰਾਣਾ ਜਾਨਵਰ ਆ ਆਪਣੇ ਕੋਲ?
ਇਹ 2 ਸਾਲ ਦਾ ਹੈ।
2 ਸਾਲ ਦਾ ਹੋ ਗਿਆ? ਹਾਂ, 2 ਸਾਲ। ਤੇ ਇਹ ਪੱਠਾ ਕਿ ਕੀ ਹੈ?
ਇਹ ਪੱਠਾ।
ਇਹਦਾ ਪਿਓ ਵੀ ਹੈ ਨਾ ਤੁਹਾਡੇ ਕੋਲ?
ਬਹੁਤ ਪੂੰਝਾ ਦਿਖਾ
ਆਹ ਤੇ ਹੋਰ ਕੀ ਦਿਨ ਬਾਹਰ।
ਤੇ ਦਿਖਾ ਦਿਓ ਇਹਦੇ ਪੰਜੇ।
ਪੱਲੇ ਨਹੀਂ ਪੈਣ ਦਿੰਦੇ ਕੋ, ਵੰਡ ਵੁੰਡ ਵੀ ਵਿੱਚੇ ਉਹ ਪਾਈ ਪੂਈ ਜਾਂਦੇ, ਕਦੀ ਕਦੀ ਕੋ ਕਰ ਲਿਆ, ਕਦੀ ਕੋ
ਇਹ ਆ ਮਿੱਤਰੋ, ਪੂਰਾ ਦਿਖਾਓ ਇਹਦਾ ਜਾਨਵਰ ਪੂਰਾ, ਇਹਦਾ ਸਿੱਧਾ ਰੰਗ ਢੰਗ।
ਹਾਂ।
ਇਹ ਆ ਜੀ ਦਾ ਪੂਰਾ ਰੰਗ ਢੰਗ।
ਗਾਂ ਦੇਈ ਉਹਦੀ ਦੋ।
ਇਹ ਆਇਆ ਆਪਣਾ ਉਸਤਾਦ
ਕਰੀ ਨਾ ਇੱਥੋਂ।
ਤਸਵੀਰ ਸਿੰਘ
ਚਕਵਾਲੀਆਂ।
ਤਸਵੀਰ ਸਿੰਘ ਚਕਵਾਲੀਆ ਦੇ ਜਾਨਵਰ ਮਿੱਤਰੋ, ਸ਼ੌਂਕ ਪੁਰਾਣਾ ਤੇ ਬਹੁਤ ਨਾਯਾਬ। ਇਹੋ ਜਿਹੇ ਜਾਨਵਰ ਨਹੀਂ ਆਪਾਂ ਕਦੇ ਵੇਖਿਆ ਅਜੇ ਤੱਕ। ਹੈ ਭਰਾਵਾਂ ਕੋਲ ਜ਼ਰੂਰ ਨੇ, ਪਰ ਇਹਨਾਂ ਨੇ ਪੁਰਾਣੇ ਜਾਨਵਰ ਨਹੀਂ, ਬਹੁਤ ਪੁਰਾਣਾ ਸ਼ੌਂਕ ਕੀਤਾ ਹੋਇਆ ਇਹਨਾਂ ਨੇ।
ਹੋਰ ਕੀ ਆ ਵਕਤ ਨੂੰ।
ਤਾਂ ਤੁਹਾਨੂੰ ਹੋਰ ਵੀ ਵੀਡੀਓ ਵਿਖਾਉਣੇ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਬਾਕੀ ਜਾਨਵਰ ਤੁਹਾਨੂੰ ਹੋਰ ਵਿਖਾਉਣੇ ਤੁਹਾਨੂੰ। ਲਓ ਵੀ ਮਿੱਤਰੋ, ਕਰੋ ਦੂਸਰੇ ਜਾਨਵਰ ਦਾ ਸ਼ੌਂਕ।
ਅੱਛਾ।
ਕੀ ਹੈ ਜੀ ਇਹ, ਮੇਲ ਕਿ ਫੀਮੇਲ?
ਪਾਣੀ ਇੱਧਰ ਵੀ ਬੜਾ, ਇੱਧਰ ਤਾਂ ਆਪਣੇ ਪੀ
ਕਬੂਤਰ ਹੈ, ਕਬੂਤਰੀ?
ਕਬੂਤਰੀ, ਕਬੂਤਰੀ।
ਕਰਾਓ ਦੂਜੀ ਅੱਖ ਦਾ ਸ਼ੌਂਕ।
ਉਹ ਕਬੂਤਰ ਹੀ ਹੈ, ਕਬੂਤਰੀ।
ਕਬੂਤਰ ਹੀ ਕੰਮ ਧੱਕੇ ਨਾਲ ਹੀ ਚਲ ਗਿਆ ਹੈ।
ਚੈੱਕ ਕਰੋ।
ਕਰੋ ਚੈੱਕ ਮਿੱਤਰੋ, ਵਿਖਾਓ ਇਹਦਾ ਪੱਲਾ ਜੀ। ਇਹ ਆ ਜੀ ਇਹਦਾ ਪੂਰਾ ਪੱਲਾ।
ਅੱਛਾ, ਅੱਛਾ।
ਦੂਸਰਾ ਪੱਲਾ ਦਿਖਾਓ। ਵਾਹ ਜੀ ਵਾਹ, ਪੂੰਝਾ ਦਿਖਾ ਦਈਏ।
ਠੀਕ, ਠੀਕ।
ਤੇ ਪੰਜੇ ਦਿਖਾ ਦਿਓ ਜੀ।
ਪੰਜਾ।
ਹਾਂ, ਵਧੀਆ, ਕਿਰਪਾ।
ਲਓ ਜੀ ਮਿੱਤਰੋ, ਕਰੋ ਸ਼ੌਂਕ ਫਿਰ ਟੈਡੀ ਕਬੂਤਰੀ ਦਾ। ਦੱਸਿਓ ਸਖੀ ਵਾਲੀ ਲਾਈਨ ਚੋਂ ਆ, ਕਿਹੜੀ ਚੋਂ, ਕਮੈਂਟ ਕਰਕੇ ਜ਼ਰੂਰ। ਉਡਾਰ ਵਾਲੀ ਕਬੂਤਰੀ ਆ, ਪਾਕਿਸਤਾਨ ਦੀ ਕਬੂਤਰੀ ਪੁਰਾਣੀ ਆਈ ਆ। ਦੇਖ ਕੇ ਦੱਸੋ ਕਿੱਦਾਂ ਦੀ ਤੁਹਾਨੂੰ ਲੱਗੀ। ਦੂਸਰੀ ਅੱਖ ਦਿਖਾਓ ਉਸਤਾਦ ਜੀ ਆ। ਇਹ ਜਿਹੜੇ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾ ਰਹੇ ਆ, ਇਹ ਉਸਤਾਦ ਦਾ ਬੜਾ ਪੁਰਾਣਾ ਸ਼ੌਂਕ ਆ ਤੇ ਪੁਰਾਣੇ ਕਬੂਤਰ ਇਹਦੇ ਕੋਲ।
ਹੈਲੋ।
ਇਹ ਲਓ ਜੀ, ਕਰੋ ਸ਼ੌਂਕ ਇਹਦੇ ਪੱਲੇ ਦਾ।
ਕੁਛ ਵੀ ਨਹੀਂ, ਮੈਂ ਇੱਧਰ ਨੂੰ ਗਿਆ ਚਕਵਾਲੀਆਂ ਨੂੰ।
ਦੂਜਾ ਪੱਲਾ ਦਿਖਾਓ ਉਸਤਾਦ ਜੀ।
ਉਹ ਜਾਨਵਰ ਤੇ ਵੇਖਣ ਗਿਆ।
ਪੂੰਝਾ ਦਿਖਾ ਦਿਓ ਜੀ।
ਕਿਹਦੇ ਨਾਲ ਲਾ ਦੇਣੀ?
ਇਹ ਉਸਤਾਦ ਹੋਣਾਂ ਜਦੋਂ ਟਾਈਮ ਹੁੰਦਾ ਸੀ, ਲੋਕੀ ਨਾ ਪੂੰਝਾ ਖੋਲ੍ਹ ਕੇ ਖੰਭ ਵੇਂਹਦੇ ਹੁੰਦੇ ਤੇ ਉਸਤਾਦ ਪੁਰਾਣੇ ਤਰੀਕੇ ਨਾਲ ਪੂੰਝਾ ਖੋਲ੍ਹਣ ਪੈ ਜਾਂਦਾ। ਅੱਜ ਕੱਲ੍ਹ ਪੂੰਝਾ ਵੇਖਣ ਦਾ ਨਵਾਂ ਤਰੀਕਾ ਆ ਗਿਆ, ਸਿੱਧੇ ਬੰਦ ਤੋਂ ਵੇਂਹਦੇ ਨੇ।
ਹਾਂ।
ਇਹ ਮਿੱਤਰੋ ਵੇਖੋ ਪੰਜੇ ਇਹਦੇ ਕਿੱਦਾਂ ਦੇ ਲੱਗੇ, ਜ਼ਰੂਰ ਦੱਸਿਓ।
ਕੋਈ ਨਹੀਂ, ਲਈ ਜਾਣੇ।
ਤੇ ਪੂਰਾ ਇਹਦਾ ਹਿਸਾਬ ਕਿਤਾਬ ਕਬੂਤਰ ਦਾ ਦੇਖ ਕੇ ਦੱਸਿਓ ਕਿੱਦਾਂ ਲੱਗੀ। ਬਾਕੀ ਬਾਊ ਦੀ ਵੀ ਤੁਹਾਨੂੰ ਇੱਕ ਫੋਟੋ ਵਿਖਾਉਂਦੇ ਆ, ਬਾਊ ਜਿਹੜਾ ਉਸਤਾਦ ਆਪਣਾ, ਇਹਦੀ ਵੀ ਤੁਹਾਨੂੰ ਆਪਾਂ ਵੀਡੀਓ ਲਾਸਟ 'ਚ ਵਿਖਾਵਾਂਗੇ ਫੋਟੋ। ਲਓ ਜੀ ਮਿੱਤਰੋ, ਕਰੋ ਇੱਕ ਹੋਰ ਜਾਨਵਰ ਦਾ ਸ਼ੌਂਕ। ਜ਼ਰੂਰ ਦੱਸਿਓ ਕਮੈਂਟ 'ਚ ਕਿੱਦਾਂ ਦਾ ਲੱਗਾ ਜਾਨਵਰ। ਬਾਕੀ ਜਿਹੜੇ ਵੀਰ ਆਪਣਾ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਬਾਕੀ ਆਪਣੇ ਜਿਹੜੇ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ ਮੇਰੇ ਵੀਰ ਜੀ, ਤੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰੋ। ਤੇ ਵੇਖ ਕੇ ਦੱਸਿਓ ਜਾਨਵਰ ਤੁਹਾਨੂੰ ਕਿੱਦਾਂ ਦਾ ਲੱਗਾ।
ਤੇ ਜਾਨਵਰ ਬਹੁਤ ਵਧੀਆ ਵਾ। ਪੁਰਾਣਾ ਸ਼ੌਂਕ ਵੀਰ ਦਾ, ਜਾਨਵਰ ਤੁਹਾਨੂੰ ਪਤਾ ਜਿਹਨੇ ਪੁਰਾਣਾ ਸ਼ੌਂਕ ਰੱਖਿਆ ਬਹੁਤ ਵਧੀਆ ਰੱਖੂਗਾ। ਤੇ ਹਰ ਪੱਖੋਂ ਪੂਰੇ ਰੱਖੇ ਜਾਨਵਰ ਵੀਰ ਨੇ। ਥੋੜ੍ਹਾ ਜਿਹਾ ਨਾ ਮੀਂਹ ਪੈਣ ਕਰਕੇ ਜਾਨਵਰ ਖਰਾਬ ਹੋਏ ਨੇ ਤੇ ਖੰਭ ਖੁੰਭ ਕੇ ਖਰਾਬ ਹੋਏ ਪਏ ਆ। ਤੇ ਇੱਕ ਤੁਹਾਨੂੰ ਪਤਾ ਅੱਜ ਕੱਲ੍ਹ ਖੰਭ ਝਾੜ ਮੌਸਮ ਕੇ ਚੱਲਣ ਡਿਆ ਵਾ, ਤੇ ਉਹਦੇ ਕਰਕੇ ਵੀ ਜਾਨਵਰ ਪੂਰੇ ਅਜੇ ਸ਼ਾਈਨਿੰਗ ਨਹੀਂ ਪੂਰੀ ਜਾਨਵਰਾਂ 'ਚ ਆਈ। ਲਓ ਮਿੱਤਰੋ, ਕਰੋ ਹਾਂ ਸ਼ੌਂਕ, ਹਰੀਆਂ ਅੱਖਾਂ ਦਾ ਕਬੂਤਰ ਆ। ਥੋੜ੍ਹਾ ਕੈਮਰੇ ਦਾ ਕਰਕੇ ਨਾ ਇੱਕ ਮੌਸਮ ਆਪਣਾ ਧੁੱਪ ਕੀ ਨਹੀਂ ਲੱਗੀ ਤੇ ਪੂਰਾ ਨਹੀਂ ਆ ਰਿਹਾ। ਤੇ ਅੱਖਾਂ ਬਹੁਤ ਹਰੀਆਂ, ਦੂਰੋਂ ਪਤਾ ਲੱਗਦਾ ਜਦੋਂ ਵੇਖੀ ਦੀਆਂ। ਤੇ ਇੱਕ ਤੁਹਾਨੂੰ ਪਤਾ ਕਰੀਚੇ ਪਏ ਜਾਨਵਰ ਤੇ ਤਾਂ ਕਰਕੇ। ਬਾਕੀ ਅੱਖਾਂ ਹਰੀਆਂ ਦਾ ਜਾਨਵਰ ਆ। ਅਸੀਂ ਵੇਖਿਆ ਕਦੇ ਆਲੇ ਦੁਆਲੇ ਬਹੁਤ ਘੁੰਮਦੇ ਰਹੀਦਾ, ਇੰਨੇ ਅੱਖਾਂ ਪਹਿਲੀ ਵਾਰ ਵੇਖੀਆਂ ਹਰੀਆਂ। ਲੈ ਮਿੱਤਰੋ, ਕਰੋ ਸ਼ੌਂਕ। ਕਿੱਦਾਂ ਦਾ ਲੱਗਾ ਤੁਹਾਨੂੰ ਗੋਲਡਨ ਕਬੂਤਰ? ਦੂਜੀ ਅੱਖ ਕਰਾ ਲਓ ਜੀ ਸ਼ੌਂਕ। ਵਾਹ ਜੀ, ਹੁਣ ਪੱਲਿਆਂ ਦਾ ਸ਼ੌਂਕ ਹੈ ਨਾ, ਪੱਲੇ ਬਾਜ ਜਿੱਡੇ। ਇਹ ਹੈ ਦੂਸਰਾ ਪੱਲਾ। ਤੇ ਪੂੰਝਾ ਦਿਖਾ ਦਿਓ ਤੇ ਪੰਜੇ ਦਿਖਾ ਦਿਓ। ਵਾਹ ਜੀ, ਪੰਜਿਆਂ ਦਾ ਸ਼ੌਂਕ। ਵਾਹ। ਲਓ ਵੀ ਮਿੱਤਰੋ, ਕਰੋ ਹਾਂ ਸ਼ੌਂਕ। ਕੋਈ ਕਹਿੰਦਾ ਲਾਲ ਪਰੀ ਤੇ ਕੋਈ ਕਹਿੰਦਾ ਕੋਈ ਕਿੱਦਾਂ ਦਾ ਕਬੂਤਰ ਆ, ਦੇਖ ਕੇ ਜ਼ਰੂਰ ਦੱਸਿਓ। ਇਹ ਉਸਤਾਦ ਵੀਰੇ, ਇਹ ਕਿੱਥੋਂ ਦਾ ਏ? ਪਾਰ ਪੂਰ ਦਾ ਈ ਆਪਣੇ ਇੱਧਰ ਦਾ ਹੀ ਆ?
ਪਾਰ ਦਾ ਹੀ ਆ।
ਪਾਰ ਦਾ ਹੀ ਆ। ਤੁਹਾਡੇ ਕੋਲ ਜਿੰਨੇ ਵੀ ਜਾਨਵਰ ਸਾਰੇ ਪਾਰ ਦੇ ਨੇ, ਪੁਰਾਣੇ ਪਏ ਨੇ। ਬਰੀਡਿੰਗ ਬਰੂਡਿੰਗ ਕਰਾਓ ਉਸਤਾਦ। ਕੋਈ ਸਾਨੂੰ ਵੀ ਦਿਓ ਦੋ ਚਾਰ। ਕਈ ਭਰਾ ਮੰਗਦੇ ਨੇ, ਕਹਿੰਦੇ ਵਧੀਆ ਕਬੂਤਰ ਚਾਹੀਦੇ, ਮਿਲਦੇ ਨਹੀਂ ਤੇ। ਚੱਲ ਵੀ ਦੁੰਬ ਦਿਖਾ। ਵਾਹ ਜੀ ਵਾਹ, ਪੰਜਾ ਦਿਖਾ। ਇਹ ਤੂੰ ਉਹਦੀ ਗੱਲ ਨਹੀਂ ਕਰਦਾ ਜਿਹੜਾ ਚੌਂ ਮੋਹਰਾਂ ਤੇ ਸੀ?
ਹਾਂ।
ਉਹੀ ਹੈ ਨਾ?
ਹਾਂ।
ਠੀਕ ਹੈ, ਠੀਕ ਹੈ। ਤੇ ਸ਼ਾਮੀਂ ਵਿੱਚ ਝੋਨਾ ਹੀ ਡਿੱਗ ਪਿਆ, ਇੰਨੀ ਮਾੜੀ ਹਾਲਤ ਸੀ, ਚੌਂ ਮੋਹਰਾਂ ਤੇ ਆਇਆ ਕਬੂਤਰ। ਪੂਰਾ ਰੰਗ ਦਿਖਾ ਜੀ।